ਮੇਰਾ ਨਾਮ ਸਕਸ਼ਮ ਹੈ ਜੀ ਤੇ ਮੈਂ ਗੁਰਦਾਸਪੁਰ ਦਾ ਹੀ ਰਹਿਣ ਵਾਲਾ। ਪਿਛਲੇ ਦੋ ਮਹੀਨੇ ਪਹਿਲੇ ਮੈਂ ਨਾ ਆਪਣਾ ਇੱਕ ਪਾਰਸਲ ਹੀ ਉਹ ਮੈਂ ਸਪੀਡ ਪੋਸਟ ਕਰਵਾਇਆ ਸੀ ਇਹਨਾਂ ਤੋਂ। ਉਹਦਾ ਮੇਰਾ ਆਰਟੀਕਲ ਹੀ ਸ਼ੂਜ਼ ਸੀ ਮੇਰੇ, ਮੈਂ ਕਿਸੇ ਨੂੰ ਨਾ ਕੂਰੀਅਰ ਕਰਨੇ ਸੀ। ਘੱਟੋ ਘੱਟ ਮੇਰੇ ਪੰਦਰਾਂ ਹਜ਼ਾਰ ਦਾ ਆਰਟੀਕਲ ਸੀ ਤੇ ਇਹਨਾਂ ਕੋਲ ਮੈਂ ਸਪੀਡ ਪੋਸਟ ਕਰਵਾਇਆ ਗਿਆਰਾਂ ਦਸੰਬਰ ਦੋ ਹਜ਼ਾਰ ਪੱਚੀ ਨੂੰ। ਤੇ ਉਸ ਤੋਂ ਬਾਅਦ ਨਾ ਅਗਲੇ ਤੇਰਾਂ ਤਰੀਕ ਨੂੰ ਮੈਨੂੰ ਅਪਡੇਟ ਆਉਂਦੀ ਹੈ ਕਿ ਜਲੰਧਰ ਪਹੁੰਚ ਜਾਂਦਾ, ਤੇ ਜਲੰਧਰ ਜਦੋਂ ਪਹੁੰਚ ਜਾਂਦਾ, ਉਸ ਤੋਂ ਬਾਅਦ ਅੱਜ ਉਹ ਤਰੀਕ ਹੋ ਗਈ ਹੈ ਆਪਣੀ ਵੀਹ ਫਰਵਰੀ, ਤੇ ਮੈਨੂੰ ਅੱਜ ਤੱਕ ਨਹੀਂ ਪਤਾ ਲੱਗਿਆ ਮੇਰਾ ਆਰਟੀਕਲ ਕਿੱਥੇ ਗਿਆ, ਕਿੱਥੇ ਨਹੀਂ। ਜੇ ਇਹਨਾਂ ਕੋਲ ਪੁੱਛਣ ਆਉਂਦੇ, ਮੈਨੂੰ ਖੱਜਲ ਖੁਆਰ ਕਰੇ ਕਰਦੇ, ਅਸੀਂ ਇਨਕੁਆਇਰੀ ਕੀਤੀ ਦੀ ਹੈ। ਮੈਂ ਉਹਦੇ ਕੁ- ਪਤਾ ਨਹੀਂ ਕਿੰਨੀਆਂ ਕੰਪਲੇਨਾਂ ਪਾ ਚੁੱਕੇ ਨਾ ਤੇ ਕੀ ਕੀ ਕੁਛ ਕਰ ਚੁੱਕੇ ਨਾ, ਤੇ ਇਹਨਾਂ ਨੇ ਹਜੇ ਤੱਕ ਮੈਨੂੰ ਕੋਈ ਉਹਦਾ ਹੱਲ ਨਹੀਂ ਕਰਕੇ ਦੇ ਕਰਦੇ। ਮੈਨੂੰ ਇਹੀ ਬਾਰ-ਬਾਰ ਕਹੀ ਜਾਂਦੇ ਕੰਪਨਸੇਸ਼ਨ ਲੈ ਲਓ ਮੇਰੇ ਕੋਲ। ਕੰਪਨਸੇਸ਼ਨ ਕੀ ਦਿੰਦੇ? ਮੇਰੇ ਪੰਦਰਾਂ ਹਜ਼ਾਰ ਦੇ ਸ਼ੂਜ਼ ਹੈ, ਉਹਦਾ ਮੈਨੂੰ ਕੰਪਨਸੇਸ਼ਨ ਦੇਂਦੇ ਪਿਆ ਚਾਰ ਸੌ। ਮੈਂ ਕਿਹਾ ਯਾਰ, ਮੈਨੂੰ ਕੋਈ ਭੀਖ ਤੋਂ ਨਾ ਕੋਈ ਦੇਣ ਦਿਓ, ਜਾਂ ਤਾਂ ਮੇਰਾ ਕੋਈ ਚੀਜ਼ ਦਾ ਹੱਲ ਕਰੋ ਤੇ ਜਾਂ ਮੈਂ ਕਿਹਾ ਮੈਨੂੰ ਕੁਛ ਦੱਸੋ ਸਹੀ ਕਿ, ਕਿ ਮੇਰਾ ਆਰਟੀਕਲ ਗਿਆ ਕਿੱਥੇ, ਗਿਆ ਕਿ ਨਹੀਂ। ਹੁਣ ਮੈਂ ਮੈਂ ਸਾਰਿਆਂ ਨੂੰ ਇਹ ਰਿਕੁਐਸਟ ਕਰਦਾ ਕਿ ਜਿਹੜਾ ਵੀ ਬੰਦਾ ਇੱਥੇ ਆ ਕੇ ਸਪੀਡ ਪੋਸਟ ਕਰਵਾਉਣਾ ਚਾਹੁੰਦਾ ਵਾ, ਉਹ ਇੱਕ ਵਾਰੀ ਆਉਣਾ ਨਾ ਪਹਿਲੇ ਪੂਰਾ ਸੰਪਰਕ ਹੋ ਜੇ, ਕਿਉਂਕਿ ਇਹਨਾਂ ਦੇ ਕੰਮ ਫਰੋਡ ਵਾਲੇ ਹੀ ਆ। ਕਿਉਂਕਿ ਮੇਰੇ ਇੰਨੇ ਮਹਿੰਗੀ ਚੀਜ਼ ਇਹ ਕਰ ਸਕਦੇ ਆ ਹਲੇ ਕੀ, ਜਦ ਕਿ ਮੇਰਾ ਕੂਰੀਅਰ ਕੋਈ ਕੈਨੇਡਾ ਫੋਰਨ ਨਹੀਂ ਜਾਣਾ, ਲੋਕਲ ਹੈਦਰਾਬਾਦ ਜਾਣਾ ਸੀ, ਜੇ ਕਿ ਦੋ ਦਿਨ ਲੱਗਣੇ ਸੀ। ਤੇ ਹੁਣ ਮੇਰੇ ਇੰਨੀ ਚੀਜ਼ ਦਾ ਨੁਕਸਾਨ ਹੋ ਗਿਆ। ਤੇ ਮੈਂ ਤਾਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਸਰਕਾਰੀ ਕੰਮ ਦੇ ਵਿੱਚ ਜੇ ਇਹੋ ਜਿਹੀ ਘਟਨਾ ਹੋ ਸਕਦੀ ਹੈ ਤਾਂ ਅਸੀਂ ਫਿਰ ਕਿੱਧਰ ਜਾਣਾ? ਜੇ ਪ੍ਰਾਈਵੇਟ ਛੱਡ ਕੇ ਆਪਾਂ ਸਰਕਾਰੀ ਜਾਂਦੇ ਹਾਂ, ਤੇ ਤਾਂ ਵੀ ਸਾਡਾ ਇੰਨਾ ਨਾਇਨਸਾਫੀ ਹੋਏਗੀ ਤਾਂ ਆਪਾਂ ਕੀ ਕਰਨਾ? ਐਸਐਸਪੀ ਸਾਹਿਬ ਹੋਣੇ, ਉਹਨੇ ਕੋਈ ਜਵਾਬ ਨਹੀਂ ਦਿੰਦੇ ਮੈਨੂੰ। ਇਹਨਾਂ ਨੂੰ ਕਹਿ ਦੋ, ਜੇ ਇਹਨਾਂ ਨੂੰ ਕਹਿ ਦੋ ਕਿ ਹਾਂ ਬਈ ਆਪਾਂ ਅੱਗੇ ਸੋਸ਼ਲ ਮੀਡੀਆ ਅਪਰੋਚ ਕਰਨਾ ਜਾਂ ਅਸੀਂ ਆਪਣੇ ਹਾਈ ਅਥਾਰਟੀ ਤੋਂ ਕਰਨਾ, ਤੇ ਕਹਿੰਦੇ ਜੋ ਹੋ ਸਕਦਾ ਤੁਸੀਂ ਕਰ ਲਓ ਆਪਣੇ ਤੌਰ ਤੇ। ਤੇ ਮੈਂ ਤਾਂ ਸਰਕਾਰ ਨੂੰ ਇਹੀ ਕਹਿਣਾ, ਤੇ ਜੇ ਇਹੋ ਜਿਹੇ ਸਰਕਾਰੀ ਅਫਸਰ ਇੱਥੇ ਬੈਠੇ ਆ ਤੇ ਆਪਾਂ ਅੱਗੇ ਕੀ ਕਰਾਂਗੇ?
ਤੁਸੀਂ ਕੀ ਚਾਹੁੰਦੇ ਹੋ?
ਮੈਂ ਤਾਂ ਇਹੀ ਚਾਹੁੰਦਾ ਕਿ ਮੈਨੂੰ ਮੇਰਾ ਆਰਟੀਕਲ ਲੱਭ ਕੇ ਦੇਣ, ਹੋਰ ਕੁਛ ਨਹੀਂ ਮੈਂ ਚਾਹੁੰਦਾ। ਅਸੀਂ ਇੱਕ ਸਟੂਡੈਂਟ ਆ, ਅਸੀਂ ਕੋਈ ਸਟੂਡੈਂਟ ਬੰਦਾ ਵੀ ਕੀ ਕਰ ਸਕਦਾ? ਮੈਨੂੰ ਆਰਟੀਕਲ ਮੇਰਾ ਬਸ ਮੈਨੂੰ ਲੱਭ ਕੇ ਦੇਣ, ਹੋਰ ਮੈਂ ਕੁਛ ਨਹੀਂ ਆਣਾ ਚਾਹੁੰਦਾ।
ਪੋਸਟ ਆਫਿਸ ਕਿਉਂ ਚੁਣਿਆ ਤੁਸੀਂ?
ਪੋਸਟ ਆਫਿਸ ਇੱਕ ਬੈਸਟ ਸੈਕਟਰ ਹੁੰਦਾ। ਜੇ ਪ੍ਰਾਈਵੇਟ ਸੈਕਟਰ ਛੱਡ ਕੇ ਸਰਕਾਰੀ ਮਹਿਕਮੇ ਚ ਆਉਂਦੇ ਹਾਂ, ਤਾਂ ਕਰਕੇ ਸਾਨੂੰ ਇਹ ਤੋਂ ਵਿਸ਼ਵਾਸ ਹੈ, ਸਿਕਿਉਰਿਟੀ ਜ਼ਿਆਦਾ, ਸੇਫਨੈਸ ਜ਼ਿਆਦਾ। ਹੁਣ ਉੱਥੇ ਆ ਕੇ ਤੇ ਮੈਨੂੰ ਇੰਨਾ ਇੰਨੀ ਗੱਲ ਇਹ ਬੋਲਦੇ ਆ, ਤੁਸੀਂ ਪਹਿਲਾਂ ਇੰਸ਼ੋਰ ਕਿਉਂ ਨਹੀਂ ਕਰਾਇਆ? ਕੱਲ ਨੂੰ ਅਸੀਂ ਕੋਈ ਸਮਾਨ ਲੈ, ਤੁਸੀਂ ਜਦੋਂ ਕੋਈ ਲੋਕੀ ਜਾਂਦੇ ਆ ਤੇ ਇਹ ਬੋਲਦੇ ਨੇ ਕਿ ਹਾਂ ਵੀ ਇੰਸ਼ੋਰ ਕਰਾਓ। ਉਹ ਤੇ ਸਾਨੂੰ ਇਹ ਹੈ ਕਿ ਇਹਨਾਂ ਨੂੰ ਮੂਰਖ ਬਣਾਤਾ ਕਿ ਹਾਂ ਵੀ ਹੁਣ ਤੇ ਸਾਡੇ ਗੁਆਚ ਗਿਆ ਤੇ ਬਸ ਇੱਕ ਦੂਜੇ ਦਾ ਬਲੇਮ ਲਾ ਜਾਂਦੇ ਆ ਤੇ ਮੇਰਾ ਨੁਕਸਾਨ ਕਰਾ ਗਿਆ।
ਲੱਗਦਾ ਜਿਹਦੀ ਜਿਹਦੀ ਅਣਗਹਿਲੀ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਬਿਲਕੁਲ ਹੋਣੀ ਚਾਹੀਦੀ ਆ। ਮੈਂ ਤੇ ਕਹਿ ਰਿਹਾ ਕਿ ਇਨਕੁਆਇਰੀ ਹੋਣੀ ਚਾਹੀਦੀ ਹੈ ਕਿ ਇਹਨਾਂ ਨੂੰ ਪਤਾ ਲੱਗੇ ਕਿ ਹਾਂ ਬਈ ਅੱਗੇ ਤੋਂ ਬਾਅਦ ਕਿਹੜਾ ਦੇ ਪਾਰਸਲ ਜੇ ਲੈ ਕੇ ਜਾਣਗੇ, ਪੂਰੀ ਜ਼ਿੰਮੇਵਾਰੀ ਨਾਲ ਉੱਥੋਂ ਤੱਕ ਪਹੁੰਚਾਉਣ, ਕਿਉਂਕਿ ਇਹਦਾ ਅੱਗੇ ਤੋਂ ਨੁਕਸਾਨ ਨਾ ਹੋਏ।
ਉਹਨਾਂ ਨੇ ਪਾਰਸਲ ਬੁੱਕ ਕਰਾਇਆ ਹੈ, ਜਿਸ ਦੀ ਜਾਂਚ ਚੱਲ ਰਹੀ ਹੈ। ਮੀਨਵਾਈਲ ਅਸੀਂ ਉਹਨਾਂ ਨੂੰ ਕੰਪਨਸੇਸ਼ਨ ਐਜ਼ ਪਰ ਰੂਲ ਦੇਣ ਨੂੰ ਤਿਆਰ ਹੈ, ਜੋ ਕਿ ਸਪੀਡ ਪੋਸਟ ਅਮਾਉਂਟ ਦਾ ਡਬਲ ਜਾਂ ਇੱਕ ਹਜ਼ਾਰ, ਦੋਨਾਂ ਚ ਜੋ ਵੀ ਹੋਵੇ ਉਹ ਦੇਣਾ ਸੀ। ਪਾਰਸਲ ਦਿੱਲੀ ਤੱਕ ਪਹੁੰਚਿਆ ਹੈ ਔਰ ਦਿੱਲੀ ਇਨਕੁਆਇਰੀ ਚੱਲ ਰਹੀ ਹੈ ਕਿ ਅੱਗੇ ਕੀ ਹੋਇਆ ਉਸ ਪਾਰਸਲ ਦਾ। ਹਾਂ, ਉਹਨਾਂ ਦਾ ਅੰਦਰ ਜੋ ਵੀ ਕੰਟੈਂਟ ਸੀਗਾ, ਉਹਦੇ ਬਾਰੇ ਸਾਨੂੰ ਕੋਈ ਨੌਲੇਜ ਨਹੀਂ ਹੁੰਦੀ, ਨਾ ਅਸੀਂ ਪੁੱਛਣਾ ਹੀ ਹੁੰਦਾ। ਅਗਰ ਉਹਨਾਂ ਦਾ ਸਮਾਨ ਹਜ਼ਾਰ ਰੁਪਏ ਤੋਂ ਜ਼ਿਆਦਾ ਦਾ ਸੀ ਤਾਂ ਉਹਨਾਂ ਨੂੰ ਇੰਸ਼ੋਰਡ ਕਰਾਉਣਾ ਚਾਹੀਦਾ ਸੀ। ਮੇਰੀ ਸਭ ਨੂੰ ਇਹ ਅਪੀਲ ਹੈ ਕਿ ਅਗਰ ਤੁਸੀਂ ਕੋਈ ਕੀਮਤੀ ਸਮਾਨ ਡਾਕ ਰਾਹੀਂ ਭੇਜ ਰਹੇ ਹੈ, ਚਾਹੇ ਸਪੀਡ ਪੋਸਟ ਕਰਾ ਰਹੇ ਹੈ, ਚਾਹੇ ਪਾਰਸਲ ਕਰਾ ਰਹੇ ਹੈ, ਤਾਂ ਇੱਕ ਹਜ਼ਾਰ ਤੋਂ ਜ਼ਿਆਦਾ ਦੇ ਸਮਾਨ ਦਾ ਇੰਸ਼ੋਰੈਂਸ ਜ਼ਰੂਰ ਕਰਾਓ। ਬੁਕਿੰਗ ਦੇ ਟਾਈਮ ਸਾਨੂੰ ਨਹੀਂ ਪਤਾ ਹੁੰਦਾ ਕਿ ਉਸ ਦੇ ਅੰਦਰ ਮਹਿੰਗਾ ਸਮਾਨ ਹੈ ਜਾਂ ਸਸਤਾ ਸਮਾਨ ਹੈ, ਕਾਗਜ਼ ਹੈ ਜਾਂ ਕੋਈ ਕੱਪੜਾ ਹੈ। ਇਹ ਤਾਂ ਖੁਦ ਸਾਡੇ ਕਸ ਵੈਲਿਊਏਬਲ ਕਸਟਮਰ ਨੂੰ ਚਾਹੀਦਾ ਹੈ ਕਿ ਉਹ ਸਾਨੂੰ ਦੱਸੇ ਕਿ ਮੈਂ ਮਹਿੰਗਾ ਸਮਾਨ ਭੇਜਣਾ, ਕਿਸ ਤਰ੍ਹਾਂ ਭੇਜਿਆ ਜਾਵੇ। ਫਿਰ ਸਾਡੀ ਆਪਣੀ ਪਾਰਸਲ ਪੈਕਿੰਗ ਫੈਸਿਲਿਟੀ ਵੀ ਅਵੇਲੇਬਲ ਹੈ। ਅਗਰ ਉਹ ਸਾਡੇ ਤੋਂ ਪਾਰਸਲ ਪੈਕ ਕਰਾਉਂਦੇ ਹੈ ਤਾਂ ਅਸੀਂ ਉਸੇ ਟਾਈਮ ਸਲਾਹ ਦੇ ਸਕਦੇ ਹਾਂ। ਸਮਾਨ ਲੱਭ ਵੀ ਸਕਦਾ ਹੈ ਔਰ ਨਹੀਂ ਲੱਭਦਾ ਤਾਂ ਜ਼ਿੰਮੇਵਾਰੀ ਫਿਕਸ ਹੋਊਗੀ ਔਰ ਇਨਕੁਆਇਰੀ ਜੋ ਹੈ ਉਹ ਮੈਨੂਅਲ ਮੋਡ 'ਚ ਹੈ ਤਾਂ ਥੋੜ੍ਹਾ ਟਾਈਮ ਵੀ ਲੈ ਸਕਦੀ ਹੈ, ਲੇਕਿਨ ਅਖੀਰ ਤੱਕ ਇਸ ਦਾ ਕੁਛ ਨਾ ਕੁਛ ਜਵਾਬ ਜ਼ਰੂਰ ਦਿੱਤਾ ਜਾਏਗਾ।